Samana ਦੀ ਕ੍ਰਿਸ਼ਾ ਵਰਮਾ ਵੱਲੋਂ ਅਮਰੀਕਾ ਦੇ ਵਿੱਚ ਵਿਸ਼ਵ ਮੁੱਕੇਬਾਜ਼ੀ ਮੁਕਾਬਲੇ ਹੋਏ, ਜਿਸ ਦੇ ਲਈ ਜਿਹੜੀ ਖੇਡ ਸੀ ਉਸ ਦੇ ਵਿੱਚ ਗੋਲਡ ਮੈਡਲ ਜਿੱਤ ਕੇ ਪਹੁੰਚੀ ਹੈ। ਅੱਜ ਪਹੁੰਚੀ ਹੈ ਸਮਾਣਾ ਪਰਿਵਾਰ ਦੇ ਨਾਲ, ਪਰਿਵਾਰ ਦੇ ਵਿੱਚ ਖੁਸ਼ੀ ਕੀ ਲਹਿਰ ਹੈ। ਇੱਕ ਛੋਟੇ ਸੇ ਕਸਬੇ ਦੀ ਇੱਕ ਲੜਕੀ ਜਿਹਨੇ ਸਮਾਣਾ ਸ਼ਹਿਰ ਦਾ ਨਾਮ ਪੂਰੀ ਦੁਨੀਆ ਦੇ ਵਿੱਚ ਰੋਸ਼ਨ ਕੀਤਾ ਹੈ, ਸਾਨੂੰ ਵੀ ਖੁਸ਼ੀ ਹੈ। ਕ੍ਰਿਸ਼ਾ, ਤੁਹਾਡਾ ਸਵਾਗਤ ਹੈ, ਵਧਾਈ ਹੈ ਤੁਹਾਨੂੰ ਬਹੁਤ ਬਹੁਤ। ਕਿਆ ਕਹੋਗੇ?
Thank you so much, sir.
ਹਾਂ ਬੇਟਾ, ਅੱਜ ਕਿਸ ਤਰ੍ਹਾਂ ਫੀਲ ਕਰ ਰਹੇ ਹੋ, ਗੋਲਡ ਮੈਡਲ ਅਮਰੀਕਾ ਸੇ ਮਿਲਿਆ ਤੁਹਾਨੂੰ?
ਮੈਂ ਬਹੁਤ ਵਧੀਆ ਫੀਲ ਕਰ ਰਹੀ ਹਾਂ, ਮਤਲਬ ਖੁਸ਼ੀ, ਮੇਰੀ ਵੀ ਖੁਸ਼ੀ ਦਾ ਕੋਈ ਠਿਕਾਣਾ ਨਹੀਂ ਹੈ। ਮਤਲਬ ਕਦੇ ਸੋਚਿਆ ਵੀ ਨਹੀਂ ਸੀ ਵੀ ਇੱਦਾਂ ਹੋਊਗਾ, ਬਟ ਹੁਣ ਅੱਗੇ ਹੋਰ ਵੀ ਵਧੀਆ ਕਰਨਾ ਹੈ।
ਕਿੰਨੀ ਟੀਮਾਂ ਦੇ ਗਈਆਂ ਸੀ ਇੰਡੀਆ ਤੋਂ ਅਮਰੀਕਾ, ਕਿਹੜੇ ਕਿਹੜੇ ਦੇਸ਼ ਉੱਥੇ ਆਏ ਜਿਨ੍ਹਾਂ ਨਾਲ ਤੁਹਾਡੇ ਮੁਕਾਬਲੇ ਹੋਏ?
30 ਕੰਟਰੀਆਂ ਗਈਆਂ ਸੀਗੀਆਂ ਅਮੈਰੀਕਾ, ਮਤਲਬ ਪੂਰੇ ਵਰਲਡ ਦੀਆਂ, ਅਤੇ ਮੇਰੇ ਵਿੱਚ ਚਾਰ ਕੁੜੀਆਂ ਸੀਗੀਆਂ, ਨਿਊਜ਼ੀਲੈਂਡ, ਕੈਨੇਡਾ ਅਤੇ ਜਰਮਨੀ। ਹਾਲੇ ਤਾਂ ਗੇਮ 'ਤੇ ਹੀ ਹੈ ਫੋਕਸ ਤਾਂ, ਕਿ ਬਸ ਦੇਸ਼ ਲਈ ਮੈਡਲ ਲੈ ਕੇ ਆਉਣਾ, ਹੋਰ ਕੁਛ।
ਜਿਹੜਾ ਤੁਸੀਂ ਗੋਲਡ ਮੈਡਲ ਲਿਆ, ਕਿਸ ਨੂੰ ਦਿਓਗੇ ਇਸ ਕਾ ਟੀਮ ਮਤਲਬ?
ਕ੍ਰੈਡਿਟ ਤਾਂ ਸਾਰਿਆਂ ਨੂੰ ਹੀ ਹੈ, ਪੂਰੇ ਇੰਡੀਆ ਨੂੰ ਹੀ ਹੈ ਆਲਮੋਸਟ, ਮਤਲਬ ਫੈਮਿਲੀ ਨੂੰ ਅਤੇ ਮੇਰੇ ਕੋਚਿਸ ਰਾਮ ਸਰ, ਸਨੀ ਸਰ ਅਤੇ ਮੇਰੀ ਪੂਰੀ ਵਰਮਾ ਫੈਮਿਲੀ ਨੂੰ। ਤਾਂ ਪਹਿਲਾਂ ਸ਼ੁਰੂ ਸ਼ੁਰੂ 'ਚ ਤਾਂ ਸਾਰਿਆਂ ਨੂੰ ਪ੍ਰੋਬਲਮ ਹੁੰਦੀ ਹੈ, ਫਿਰ ਹੌਲੀ ਹੌਲੀ ਉਹ ਵੀ ਸਪੋਰਟ।
ਹੁਣ ਗੋਲਡ ਮਿਲ ਗਿਆ ਤਾਂ ਹੁਣ ਕੀ ਕਹਿੰਦੇ ਰਿਸ਼ਤੇਦਾਰ?
ਹੁਣ ਤਾਂ ਕੋਈ ਕੁਛ ਨਹੀਂ ਕਹਿੰਦਾ, ਹੁਣ ਤਾਂ ਸਭ ਖੁਸ਼ ਨੇ। ਉਹ ਤਾਂ ਕਹਿੰਦੇ ਨੇ ਸਾਡੇ ਬੱਚਿਆਂ ਨੂੰ ਵੀ ਦੱਸੋ ਵੀ ਅਸੀਂ ਵੀ ਆਪਣੇ ਬੱਚਿਆਂ ਨੂੰ ਲਗਾਉਣਾ ਹੈ।
ਹਾਂ, ਤੁਸੀਂ ਭੂਆ ਜੀ, ਵਧਾਈਆਂ ਤੁਹਾਨੂੰ।
ਹਾਂਜੀ, ਨਮਸਕਾਰ ਜੀ, ਬਹੁਤ thank you.
ਕਿਆ ਕਹੋਗੇ ਕ੍ਰਿਸ਼ਾ ਬਾਰੇ?
ਕ੍ਰਿਸ਼ਾ ਬਾਰੇ ਮਤਲਬ ਬੋਲਣ ਲਈ ਨਾ ਸ਼ਬਦ ਹੀ ਨਹੀਂ ਹੁਣ ਮਿਲ ਰਹੇ। ਅਸੀਂ ਮਤਲਬ ਇੰਨਾ ਇਸ ਲੜਕੀ ਨੇ ਪ੍ਰਾਊਡ ਫੀਲ ਕਰਵਾਇਆ ਸਾਨੂੰ ਬਹੁਤ ਜ਼ਿਆਦਾ ਕਿ ਅਸੀਂ ਇੰਨੇ ਖੁਸ਼ ਆ ਨਾ ਕਿ ਅਸੀਂ ਆਪਣੇ ਅੱਗੇ ਬੱਚਿਆਂ ਨੂੰ ਵੀ ਸਾਨੂੰ ਹੁੰਦਾ ਕਿ ਹੋਰ ਕੁੜੀਆਂ ਦੇਖਣ। ਮੇਰੀ ਫਰੈਂਡ ਵਗੈਰਾ ਨੇ ਕਿਹਾ ਕਿ ਸਾਨੂੰ ਜੂਟਾ ਲਿਆ ਕੇ ਦੇਈਂ ਕੁੜੀ ਦਾ।
ਹਾਂ, ਦਾਦੀ ਨੂੰ ਵੀ ਵਧਾਈਆਂ।
ਦਾਦੀ ਤਾਂ ਫੁੱਲੀ ਨਹੀਂ ਸਮਾਂਦੀ ਜੀ। ਹਾਂ, ਦਾਦੀ ਤਾਂ ਇੰਨਾ ਇਹਨੂੰ ਮਤਲਬ ਕੀਤਾ ਦਾਦੀ ਨੇ ਤਾਂ ਵੀ ਮੇਰੀ ਬੇਟੀ ਨੇ, ਮੇਰੀ ਬੱਚੀ ਨੇ ਮੇਰਾ ਮਨ ਇੰਨਾ ਖੁਸ਼ ਕੀਤਾ ਜੀ, ਮੈਂ ਤਾਂ ਕੋਈ ਹੱਦ ਹੀ ਨਹੀਂ ਹੈਗੀ ਮੇਰੀ ਤਾਂ ਖੁਸ਼ੀ ਦੀ।
ਖਾਨਦਾਨ ਦਾ ਨਾਮ ਰੋਸ਼ਨ ਕਰਤਾ ਹੈ।
ਹਾਂਜੀ ਹਾਂਜੀ, ਸਭ ਦਾ ਹੀ ਜੀ, ਸ਼ਹਿਰ ਦਾ, ਖਾਨਦਾਨ ਦਾ, ਆਪਣੇ ਸਾਰੇ ਨਾਨਕਿਆਂ, ਦਾਦਕਿਆਂ, ਫੁੱਫੀਆਂ, ਭੂਆ, ਆਪਣੇ ਦੇਸ਼ ਦਾ, ਸਭ ਦਾ ਨਾਮ ਰੋਸ਼ਨ ਮੇਰੀ ਬੱਚੀ ਨੇ ਕੀਤਾ।
ਇਹ ਦੇਖੋ ਤੁਸੀਂ, ਸਿਮਲਾ ਦੇਵੀ ਦੀ ਖੁਸ਼ੀ ਕਾ ਠਿਕਾਣਾ ਨਹੀਂ ਹੈ। ਉਹਨਾਂ ਕੀ ਪੋਤੀ ਜਿਹੜੀ ਕਿ ਮੁੱਕੇਬਾਜ਼ੀ ਦੇ ਵਿੱਚ ਅਮਰੀਕਾ ਦੇ ਵਿੱਚ ਗੋਲਡ ਮੈਡਲ ਜਿੱਤ ਕੇ ਸਮਾਣਾ ਪਹੁੰਚੀ ਹੈ, ਘਰ ਦੇ ਵਿੱਚ ਖੁਸ਼ੀ ਦੀ ਲਹਿਰ ਹੈ। ਔਰ ਅਸੀਂ ਵੀ ਅਪੀਲ ਕਰਦੇ ਹਾਂ ਲੋਕਾਂ ਨੂੰ ਵੀ ਲੜਕੀਆਂ ਨੂੰ, ਧੀਆਂ ਨੂੰ ਮੁੰਡਿਆਂ ਨਾਲੋਂ ਘੱਟ ਨਾ ਸਮਝੋ, ਲੜਕੀਆਂ ਵੀ ਤੁਹਾਡਾ ਨਾਮ ਰੋਸ਼ਨ ਕਰ ਸਕਦੀਆਂ, ਜਿਸ ਤਰ੍ਹਾਂ ਕ੍ਰਿਸ਼ਾ ਵਰਮਾ ਵੱਲੋਂ ਕੀਤਾ ਗਿਆ ਹੈ। ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, PTC news, Samana.